ਸੋਨੂ ਜੀ, ਕੀ ਕਹਿਣਾ ਚਾਹੋਗੇ? ਅੱਜ ਇੱਥੇ ਪਹੁੰਚੇ ਹੋ, ਕੀ ਤਸਵੀਰਾਂ ਜਿਹੜੀਆਂ ਨੇ ਉਹ ਵੇਖਣ ਨੂੰ ਮਿਲੀਆਂ ਨੇ ਤੁਹਾਨੂੰ?
ਇਹ ਜੀ ਪਤਾ ਲੱਗਾ ਕਿ ਸੁਲਤਾਨਵਿੰਡ ਦਾ ਕੋਈ ਸਾਬਕਾ ਵਿਧਾਇਕ ਆ, ਉਸਨੇ ਤੇ ਉਸਦੇ ਕੋਈ ਬੇਟੇ ਨੇ ਫੋਟੋਆਂ ਲਵਾਈਆਂ ਮਗਰ ਸਾਹਿਬਜ਼ਾਦਿਆਂ ਦੇ ਨਾਲ। ਸਵੇਰੇ ਛੱਬੀ ਜਨਵਰੀ ਆ, ਭੰਡਾਰੀ ਪੁਲ ਦੇ ਉੱਤੇ ਫੋਟੋਆਂ ਲਵਾਤੀਆਂ ਬਾਲ ਦਿਵਸ ਦੀਆਂ ਔਰ ਲਿਖਾ ਪੁੱਠਾ ਦਿੱਤਾ ਸਾਰਾ, ਔਰ ਇਹ ਜਾਣ ਬੁੱਝ ਕੇ ਲਗਾ ਦਿੱਤਾ ਗਿਆ। ਦੇਖੋ, ਜਦੋਂ ਇਹੋ ਜਿਹੇ ਬੋਰਡ ਲਵਾਈਦੇ ਆ ਨਾ, ਉਦੋਂ ਪਹਿਲਾਂ ਪਤਾ ਕਰੀਦਾ ਵਾ ਸਹੀ ਪ੍ਰਿੰਟਿੰਗ ਹੋਈ ਆ, ਲਾਗੇ ਬਹਿ ਕੇ ਬੜੇ ਅਦਬ ਦੇ ਨਾਲ। ਉਹ ਗੁਟਕੇ ਖਾ ਖੂ ਕੇ ਬੰਦੇ ਜਿਹੜੇ ਆ, ਉਹ ਪਤਾ ਲੱਗਾ ਇੱਥੋਂ ਵੀ ਇੱਥੇ ਥੱਲੇ ਥੁੱਕੀ ਜਾਂਦੇ ਤੇ ਉੱਤੇ ਉਦਾਂ ਹੀ ਫੋਟੋਆਂ ਲੱਗੇ ਆ ਤੇ ਲਾ ਪੁੱਠੀਆਂ ਗਏ ਆ, ਔਰ ਲਵਾਈਆਂ ਜਾਣ ਬੁੱਝ ਕੇ ਗਈਆਂ। ਬਾਲ ਦਿਵਸ ਨਾਲ ਸਵੇਰੇ ਛੱਬੀ ਜਨਵਰੀ ਦਾ ਤਾਂ ਕੋਈ ਦੂਰ ਦੂਰ ਤੱਕ ਲੈਣਾ ਦੇਣਾ ਹੀ ਨਹੀਂ। ਲਵਾਈਆਂ ਇਸ ਕਰਕੇ ਗਈਆਂ ਵਾ ਵੀ ਕੋਈ ਰੌਲਾ ਪਾਵੇ, ਸਵੇਰੇ ਮੀਡੀਆ ਦੇ ਵਿੱਚ ਆਵੇ, ਕੋਈ ਚਰਚਾ ਦਾ ਵਿਸ਼ਾ ਬਣੇ ਤੇ ਚਾਰ ਗਨਮੈਨ ਮਿਲ ਜਾਣ। ਉਹ ਇੰਨੀ ਸੋਚ ਤੁਹਾਡੀ ਛੋਟੀ ਹੋ ਗਈ, ਤੁਸੀਂ ਕਿੰਨਾ ਮਹਾਂਪੁਰਸ਼ਾਂ ਦੇ ਨਾਲ ਫੋਟੋਆਂ ਲਵਾਉਣ ਡਏ, ਦਾੜੀਆਂ ਤੁਹਾਡੀਆਂ ਕੱਟੀਆਂ ਵਾ, ਅੰਮ੍ਰਿਤ ਤੁਸੀਂ ਛਕਿਆ ਨਹੀਂ, ਦੂਰ ਦੂਰ ਤੱਕ ਤੁਹਾਡਾ ਲੈਣਾ ਦੇਣਾ ਕੋਈ ਇਹਨਾਂ ਦੇ ਨਾਲ? ਤੁਸੀਂ ਆਪਣੇ ਆਕਾਵਾਂ ਨੂੰ ਖੁਸ਼ ਕਰਨ ਦੇ ਲਈ ਕਿਸ ਹੱਦ ਤੱਕ ਗਿਰ ਜਾਂਦੇ ਜੇ, ਇੱਥੋਂ ਪਤਾ ਲੱਗਦਾ ਹੈ ਵੀ ਇਹਨਾਂ ਦੀ ਸੋਚ ਕੀ। ਆਏ ਦਿਨ ਵਿਵਾਦਤ ਬਿਆਨ, ਵਿਵਾਦਤ ਕੰਮ, ਹੁਣ ਤੇ ਇੱਥੋਂ ਤੱਕ ਵੀ ਇਹਨਾਂ ਨੇ ਸੰਤਾਂ ਮਹਾਂਪੁਰਸ਼ਾਂ ਦੀਆਂ ਫੋਟੋਆਂ ਬਰੋਬਰ ਤੇ ਲਾਉਣੀਆਂ ਸ਼ੁਰੂ ਕਰਤੀਆਂ। ਦੱਸੋ ਮੈਨੂੰ, ਜੇ ਕੋਈ ਇਹਨਾਂ ਦਾ ਲੈਣਾ ਦੇਣਾ ਦੂਰ ਦੂਰ ਤੱਕ ਹੈਗਾ? ਮੈਂ ਇੱਥੇ ਪਿਛਲੇ ਡੇਢ ਘੰਟੇ ਤੋਂ ਖਲੋਤਾ, ਇਹਨਾਂ ਨੂੰ ਫੋਨ ਕਰ ਲਿਆ ਕਈ ਪ੍ਰੈਸ ਵਾਲਿਆਂ ਨੇ, ਕਈ ਬੰਦਿਆਂ ਨੇ ਵੀ ਜੇ ਤੂੰ ਦੇਖ, ਕਹਿੰਦੇ ਮੈਂ ਤਾਂ ਲਵਾਈਆਂ ਨਹੀਂ। ਜੇ ਤੁਸੀਂ ਲਵਾਈਆਂ ਨਹੀਂ ਆ ਤੇ ਫਿਰ ਲਾ ਕਿੱਦਾਂ ਦਿੱਤੀਆਂ? ਤੇ ਦਸ ਰੁਪਈਆਂ ਤੋਂ ਬਿਨਾਂ ਨਹੀਂ ਲਾਉਂਦੇ ਉਹ ਪ੍ਰਿੰਟਿੰਗ ਪ੍ਰੈਸ ਵਾਲੇ। ਹੁਣ ਇਹਦੀ ਜਿਹੜੀ ਸਵੇਰੇ ਮੈਂ ਕੰਪਲੇਂਟ ਕਰਕੇ ਕਮਿਸ਼ਨਰ ਸਾਹਿਬ ਨੂੰ ਇਹਨਾਂ ਖਿਲਾਫ ਬਣਦੀ ਕਾਰਵਾਈ ਕਰਾਉਂਗਾ। ਔਰ ਇਹ ਫਲੈਕਸ ਜਿਹੜੀ ਆ, ਜੇ ਤੇ ਪ੍ਰਸ਼ਾਸਨ ਤਾਰ ਦਿੰਦਾ ਠੀਕ ਆ, ਮਹਾਂਪੁਰਸ਼ਾਂ ਦੀ ਫੋਟੋ ਲਾ ਕੇ ਅਸੀਂ ਲੈ ਜਾਣੀ ਤੇ ਇਹਨਾਂ ਦੀ ਸੁੱਟ ਦੇਣੀ, ਇਹਨਾਂ ਦੇ ਜਿਹੜੇ ਹੈਗੇ ਆ ਉਹ ਲੈ ਜਾਣ। ਕਿਉਂਕਿ ਤੁਸੀਂ ਜਿਨ੍ਹਾਂ ਦੇ ਨਾਲ ਫੋਟੋਆਂ ਲਾਉਣ ਡਏ ਜੇ, ਉਹਨਾਂ ਬਾਰੇ ਪਹਿਲਾਂ ਪੜ੍ਹ ਲਓ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾ ਕੇ ਮੱਥਾ ਟੇਕੋ ਪਹਿਲਾਂ। ਤੁਸੀਂ ਰੱਬ ਦੇ ਨਾਲ ਵੈਰ ਮੁੱਲ ਲੈਣ ਡਏ, ਰੱਬ ਦੇ ਨਾਂ ਤੇ ਰਾਜਨੀਤੀ ਕਿਹੜਾ ਬੰਦਾ ਕਰਦਾ? ਹੁਣ ਇੱਥੋਂ ਤੱਕ ਗਿਰ ਗਈ ਬੀਜੇਪੀ। ਕਦੀ ਬਿੱਟੂ ਸਾਹਿਬ ਬਿਆਨ ਦੇ ਦਿੰਦੇ ਆ, ਕਦੀ ਉਹ ਗਰੇਵਾਲ ਬਿਆਨ ਦੇ ਦਿੰਦਾ ਵਾ, ਕਦੀ ਕੰਗਣਾ ਦੇ ਦਿੰਦੀ ਬਿਆਨ, ਤੇ ਇਹਨਾਂ ਨੇ ਤੇ ਕਾਰਗੁਜ਼ਾਰੀ ਕਰ ਵਿਖਾਈ ਆ। ਇਹ ਕਿੱਥੋਂ ਤੱਕ ਜਾਇਜ਼ ਆ? ਇਹ ਕੋਈ ਚੰਗੀ ਗੱਲ ਸ਼ੋਭਾ ਦਿੰਦੀ? ਦੱਸੋ ਮੈਨੂੰ। ਹਰ ਕੰਮ ਜਿਹੜਾ ਵਾ ਬੀਜੇਪੀ ਵਾਲੇ ਪੁੱਠਾ ਕਰਦੇ, ਮੈਨੂੰ ਨਹੀਂ ਸਮਝ ਆਉਂਦੀ ਵੀ ਲੋਕ।
ਮੈਂ ਗਿਆਨੀ ਸਤਵੰਤ ਸਿੰਘ, ਪ੍ਰਚਾਰਕ ਹਾਂ ਧਰਮ ਪ੍ਰਚਾਰ ਕਮੇਟੀ ਅੰਮ੍ਰਿਤਸਰ, ਨਾਲ ਇੰਚਾਰਜ ਸਾਹਿਬ ਨੇ ਸਾਡੇ ਨਾਲ। ਇਹ ਭੰਡਾਰੀ ਪੁਲ ਬਾਰੇ ਸਾਨੂੰ ਖਬਰ ਪਹੁੰਚੀ ਸੀ। ਵੇਖੋ, ਅੱਜ ਕਾਫੀ ਦਿਨ ਹੋ ਗਏ ਨੇ ਸਾਹਿਬਜ਼ਾਦਿਆਂ ਦੇ ਦਿਹਾੜੇ ਜਿਹੜੇ ਨਿਕਲੇ ਹੋਇਆਂ ਨੂੰ, ਤੇ ਮਹੀਨੇ ਦੇ ਕਰੀਬ ਉੱਪਰ ਸਮਾਂ ਹੋ ਗਿਆ, ਤੇ ਆਹ ਤਸਵੀਰ ਅੱਜ ਹੀ ਅਗਰ ਉਜਾਗਰ ਹੋਈ ਹੈ ਤਾਂ ਮਤਲਬ ਸ਼ਰਾਰਤ ਕੀਤੀ ਗਈ ਜਾਣਬੁੱਝ ਕੇ ਕਿਸੇ ਤਰੀਕੇ ਦੇ ਵੱਲੋਂ।
ਘੰਟਾ ਪਹਿਲਾਂ ਭਾਜੀ ਵੇਖੀ ਆਣ ਕੇ।
ਤੇ ਜਿਹੜੀ ਗਲਤ ਨਾਲੇ ਤਸਵੀਰ ਲੱਗੀ ਵੀ ਪੁੱਠੇ ਪਾਸੇ ਨੂੰ ਕਰਕੇ, ਜਿਹੜਾ ਉਲਟੇ ਪਾਸੇ ਨੂੰ ਲਿਖਿਆ ਆ, ਮੰਦਭਾਗਾ ਆ। ਤੇ ਜਿਹੜੇ ਇਹੋ ਜਿਹੇ ਬੰਦੇ ਸ਼ਰਾਰਤੀ ਆ, ਗਲਤ ਸ਼ਰਾਰਤ ਕਰਦੇ ਆ, ਉਹ ਭਾਵੇਂ ਕਿਸੇ ਵੀ ਰੂਪ ਵਿੱਚ ਹੋਣ, ਉਹ ਸਾਰੇ ਜਿਹੜੇ ਨੇ ਜ਼ਿੰਮੇਵਾਰ ਨੇ ਇਸ ਗੱਲ ਦੇ ਤੇ ਗਲਤ ਕਰ ਰਹੇ ਨੇ, ਜਿਹੜੇ ਸਮਾਜ ਦੇ ਵਿੱਚ ਮਾਹੌਲ ਖਰਾਬ ਕਰ ਰਹੇ ਨੇ, ਕਿਉਂਕਿ ਸਾਹਿਬਜ਼ਾਦੇ ਤੇ ਸਾਰਿਆਂ ਦੇ ਹੀ ਸਤਿਕਾਰਯੋਗ ਨੇ ਤੇ ਉਹਨਾਂ ਦਾ ਸਤਿਕਾਰ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ।
ਕੀ ਐਸਜੀਪੀਸੀ ਵੱਲੋਂ ਕੋਈ ਐਕਸ਼ਨ ਲਿਆ ਜਾਏਗਾ?
ਹਾਂ, ਨਹੀਂ, ਕੋਈ ਨਹੀਂ, ਇਹ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਜਾਏਗਾ, ਕਿਉਂਕਿ ਇਹ ਜਿੱਥੇ ਬੋਰਡ ਲੱਗ ਰਿਹਾ ਵਾ, ਜਿਨ੍ਹਾਂ ਵੱਲੋਂ ਲਾਇਆ ਜਾ ਰਿਹਾ, ਕਿਉਂਕਿ ਇਹ ਇਹਦਾ ਕੋਈ ਨਾ ਕੋਈ ਕਿਰਾਇਆ ਤੇ ਉਹ ਲੈਂਦੇ ਹੀ ਨਾ, ਤੇ ਜਿਹੜੇ ਬੰਦੇ ਲਾ ਕੇ ਜਾ ਰਹੇ ਉਹਨਾਂ ਸਾਰਿਆਂ ਬਾਰੇ ਅਹ, ਸਕੱਤਰ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਤੇ ਉਹਨਾਂ ਵੱਲੋਂ ਕਾਰਵਾਈ ਕਰਵਾਈ ਜਾਏਗੀ ਜੀ।